ਸੁਣਨ 'ਚ ਬੇਸ਼ੱਕ ਬਹੁਤ ਐਂ ਲੱਗਦਾ ਕਿ ਛੋਟਾ ਉਪਰਾਲਾ, ਪਰ ਕਹਿੰਦੇ ਕਿ ਬੂੰਦ ਬੂੰਦ ਨਾਲ ਸਾਗਰ ਬਣਦਾ ਹੈ। ਛੋਟੀ ਕੋਸ਼ਿਸ਼ ਨਾਲ ਹੀ ਵੱਡੀਆਂ ਕਾਮਯਾਬੀਆਂ ਹਾਸਲ ਹੁੰਦੀਆਂ ਨੇ।
ਕਿਰਤ ਕਮਾਈ ਦੇ ਵਿੱਚ ਨਾਲ ਨਾਲ ਅਸੀਂ ਪ੍ਰਚਾਰ ਕਰਦੇ ਹਾਂ ਮਹਾਰਾਜ ਬਾਣੀ ਦੇ ਬਾਣੇ ਦਾ। ਤੇ ਤਕਰੀਬਨ ਆ ਤੁਸੀਂ ਸ਼ਾਟ ਲਿਆ ਵੀ ਹੋਣਾ ਇੱਧਰੋਂ ਹਨਾ ਜੀ।
ਹਾਂਜੀ ਹਾਂ,
ਹੋਵੇ ਜੇ ਸੋਚੇ ਲੱਖ ਵਾਰ, ਚੁੱਪੇ ਚੁੱਪ ਨਾ ਹੋਵੇ ਜੇ ਲਾਏ ਰਹੈ ਅਵਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰਿਆ ਭਾਰ। ਸਹਸ ਸਿਆਣਾ ਲੱਖ ਹੋਈ ਤਾਂ ਇੱਕ ਨ ਚਲੇ ਨਾਲ। ਕਿਰਤ ਚਿਆਰਾ ਹੋਈਐ ਪੂਰੇ ਖੁੱਟੇ ਭਾਰ। ਹੁਕਮ ਹੁਕਮਾਈ ਚੱਲਾ ਨਾਨਕ ਲਿਖਿਆ ਨਾਲ।
ਸ਼ਾਬਾਸ਼ ਵੀ ਯੋਧਿਆ, ਮਹਾਰਾਜ ਚੜ੍ਹਦੀ ਕਲਾ ਕਰੇ, ਛਕਾ ਵੀ ਸਿੰਘ ਨੂੰ। ਤੇ ਹਿੰਦੂ ਫੈਮਿਲੀ 'ਚ ਬਿਲੋਂਗ ਕਰਦਾ ਸੀ, ਇੱਕ ਬੱਚਾ ਆਇਆ ਸੀ ਪਰਸੋਂ, ਕੱਲ੍ਹ ਵੀ ਆ ਕੇ ਗਏ ਨੇ ਜੀ।
ਹਾਂ,
ਤੇ ਉਹ ਸੁਣਾ ਕੇ ਗਿਆ, ਕਈ ਪੌੜੀਆਂ ਸੁਣਾ ਗਿਆ ਜਪਜੀ ਸਾਹਿਬ ਦੀਆਂ ਜੀ। ਬੜੀ ਖੁਸ਼ੀ ਹੁੰਦੀ ਆ। ਚਲੋ ਆਪਾਂ ਕਹਿੰਦੇ ਵੀ ਫੇਰ ਵੀ ਪ੍ਰਚਾਰ ਕਰਨਾ ਨਾਲ ਦੀ ਨਾਲ ਮਹਾਰਾਜ ਹਨਾ।
ਪ੍ਰਚਾਰ ਕਰਨਾ ਆ।
ਹਾਂਜੀ,
ਇੱਕ ਓੰਕਾਰ, ਇੱਕ ਓੰਕਾਰ ਸਤਿਨਾਮ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਕੋਈ ਵੀ ਆਉਂਦਾ ਆ ਕਹਿੰਦੇ ਬਾਬਾ ਜੀ ਬੜਾ ਵਧੀਆ ਉਪਰਾਲਾ ਤੁਹਾਡਾ ਹਨਾ, ਵੀ ਵੱਖਰਾ ਜਾਂ ਨਾਲੇ ਵੀ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹਾਂ,
ਦੇਖੋ ਹੁਣ ਇਹਦੇ ਵਿੱਚ ਤੁਸੀਂ ਵੀ ਬਦਾਮ, ਖਸਖਸ, ਕਾਲੀ ਮਿਰਚ, ਹਰੀ ਇਲਾਇਚੀ
ਇਹ ਪਾਈਆਂ ਜਾਂਦੀਆਂ ਨੇ।
ਜੀ ਮਹਾਰਾਜ, ਕਈ ਪਦਾਰਥ ਪਾਏ ਜਾਂਦੇ ਨੇ ਵਿੱਚ ਜੀ।
ਹਾਂ
ਗੁਲਾਬ ਦੀਆਂ ਪੱਤੀਆਂ ਹੋ ਗਈਆਂ, ਕੇਸਰ ਤੱਕ ਦਾ ਪਾ ਲੈਂਦੇ ਹਾਂ ਅਸੀਂ, ਅਤੇ ਚੌਥਾ ਹਿੱਸਾ ਕਹਿ ਲਈਏ ਸ਼ੱਕਰ ਦਾ ਪਾ ਲੈਂਦੇ ਹਾਂ। ਇਹਦੇ ਵਿੱਚ ਕੋਈ ਜਿੱਦਾਂ ਨਸ਼ੇ ਦੀ ਵਰਤੋਂ ਨਹੀਂ ਕਰੀ ਜਾਂਦੀ, ਸ਼ਰਦਾਈ ਕਹਿ ਲਈਏ ਨਾ, ਜਿੱਦਾਂ ਕਿ ਹੁੰਦਾ ਅਗਲਾ।
ਹਾਂ, ਲੋਕਾਂ ਨੂੰ ਲੱਗਦਾ ਇਹ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਸ਼ਾਇਦ ਕਿਸੇ ਤਰ੍ਹਾਂ ਦਾ ਨਸ਼ੇ ਦਾ ਸੇਵਨ ਤਾਂ ਨਹੀਂ ਹੋ ਰਿਹਾ ਹੈ।
ਜੀ ਜੀ ਨਾ, ਬਿਲਕੁਲ ਵੀ ਨਹੀਂ। ਦੇਖੋ ਦਲਾਂ ਪੰਥਾਂ ਦੇ ਵਿੱਚ ਹੈਗਾ ਆ ਵੀ ਸੁੱਖ ਨਿਧਾਨ ਆ ਜਿਹੜਾ ਸ਼ਹੀਦੀ ਦੇ ਕਹਿ ਲੈਂਦੇ ਆਪਾਂ।
ਹੂੰ ਹੂੰ
ਸ਼ਹਿਰਾਂ ਦੇ ਵਿੱਚ ਵੀ ਇੱਦਾਂ ਪਹਿਰਾ ਕਰਿਆ ਆ ਸ਼ਰਦਈ ਦਾ, ਉਹਦੇ ਵਿੱਚ ਸੁੱਖੇ ਦੀ ਵਰਤੋਂ ਨਹੀਂ ਕਰਦੇ ਹੈਗੇ ਜੀ।
ਹਾਂ, ਨਹੀਂ ਕਰਦੇ, ਬਿਲਕੁਲ ਵੀ ਨਹੀਂ ਕਰਦੇ।
ਹਾਂਜੀ ਹਾਂਜੀ ਜੀ, ਬਿਲਕੁਲ ਵੀ ਨਹੀਂ ਕਰਦੇ।
ਫਸਟ ਟਾਈਮ ਪੀਣ ਆਇਆ ਤੇ ਅੱਗੇ ਮੈਂ ਕਈ ਵਾਰੀ ਨਿਊਜ਼ ਚੈਨਲ ਤੇ, ਜਿਵੇਂ ਫੇਸਬੁੱਕ ਤੇ ਖਬਰਾਂ ਦੇਖਦੇ ਆ ਵੀ ਸ਼ਰਧਾਈ ਵਾਸਤੇ ਅਸੀਂ ਲੰਘੇ ਜਾ ਰਹੇ ਸੀਗੇ, ਮੈਂ ਦੇਖ ਕੇ ਰੁਕਿਆ ਸਪੈਸ਼ਲ ਵੀ ਪੀ ਕੇ ਦੇਖਣੇ।
ਹਾਂ ਹਾਂ ਹਾਂ, ਸਪੈਸ਼ਲ ਰੁਕੇ ਹੋ।
ਹਾਂਜੀ ਹਾਂਜੀ।
ਕਿਵੇਂ ਲੱਗ ਰਿਹਾ ਕਿਤੇ ਕੋਲਡ ਡਰਿੰਕ ਕਾਲਡ ਡਰਿੰਕ ਪੀਂਦੇ ਆਪਾਂ?
ਹਾਂਜੀ, ਨਹੀਂ ਵੈਸੇ ਵਧੀਆ ਚੀਜ਼ ਹੈ ਇਹ।
ਵਧੀਆ ਚੀਜ਼ ਹੈ,
ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਆ।
ਸ਼ੁਰੂ ਤੋਂ ਹੀ ਐਡੇ ਨੇ ਭਾਰੇ ਸਲੁੱਤਰ ਫੜਾਏ ਨੇ ਸਾਨੂੰ ਮਹਾਰਾਜ ਨੇ ਵੀ ਜੰਗ ਦੇ ਮੈਦਾਨ 'ਚ ਤਲਵਾਰ ਚਲਾਉਣੀ ਇੱਕ ਸੌਖੀ ਹੋ ਜੂਗੀ। ਅਤੇ ਹਾਂਜੀ, ਅਤੇ ਵਰਜਿਸ਼ ਕਰਨੀ ਸਰੀਰ ਦੀ ਹਰ ਇੱਕ ਨੂੰ ਚਾਹੀਦੀ ਆ ਕਰਨੀ, ਕਿਉਂਕਿ ਅਖਾੜੇ ਹੋ ਗਏ, ਜਿੱਦਾਂ ਭਲਵਾਨਾਂ ਦੇ ਅਖਾੜੇ ਹੁੰਦੇ ਨੇ, ਉਹਨਾਂ ਵਿੱਚ ਮੁਦਗਰ ਘੁਮਾਉਂਦੇ ਨੇ ਉਹ, ਜਾਂ ਵੱਡੇ ਵੱਡੇ ਢਾਣ ਹੁੰਦੇ ਜਿਹੜੇ ਉਹ ਘੁਮਾਉਂਦੇ ਨੇ ਦਰਖਤਾਂ ਦੇ ਹੈ ਨਾ ਜੀ, ਉਹਨਾਂ ਕੀ ਆ ਸਰੀਰ ਦੀ ਵਰਜਿਸ਼ ਹੁੰਦੀ ਆ।
ਸੌਖੀ ਹੋ ਜਾਊ। ਹਾਂ, ਹੂੰ ਹੂੰ,
ਅਤੇ ਆਹੀ ਸ਼ਰਦਈ ਜਿਹੜੀ ਉਹ ਛਕਦੇ ਨੇ ਉਹ।
ਉਹ ਛਕਦੇ ਨੇ ਫਿਰ ਉਹ।
ਹਾਂਜੀ, ਉਹ ਆਮ ਬਣਾ ਕੇ ਆਮ ਤੌਰ 'ਤੇ ਭਲਵਾਨਾਂ ਦੀ ਖੁਰਾਕ ਕਹਿ ਲੈਂਦੇ ਨੇ ਇੱਕ ਨਾ ਜੀ, ਵੀ ਉਹ ਚੀਜ਼ ਉਹ ਵਰਤੋਂ ਕਰਦੇ ਨੇ ਇਸ ਚੀਜ਼ ਦੀ ਮਹਾਰਾਜ।
ਹਾਂ,
ਆਪਣਾ ਹਾਂਜੀ, ਖਸਖਸ ਸੌਂਫ ਪਾਈ ਹੈ, ਬਦਾਮ ਪਾਏ ਆ,
ਜਿਵੇਂ ਖਸਖਸ ਪਾਤੀ।
ਲਓ,
ਉਹ ਸਲੋਤਰ ਕਈਆਂ ਦਾ ਹਲਕਾ ਹੁੰਦਾ, ਕਈਆਂ ਦਾ ਭਾਰਾ ਹੀ ਹੁੰਦਾ ਜੀ।
ਹਾਂ, ਕੇਸਰ ਵੀ ਆਪਾਂ ਇਸਤੇਮਾਲ ਕਰਦੇ ਹਾਂ ਇਹਦੇ ਵਿੱਚ।
ਜਿੰਨਾ ਹਾਂਜੀ ਹਾਂਜੀ, ਕੇਸਰ ਵੀ ਇਸਤੇਮਾਲ ਕਰਦੇ ਆ ਜੀ।
ਇਹਦੇ ਫਿਰ ਸਰੀਰ ਵਾਸਤੇ ਮੈਂ ਕਹਿੰਦਾ ਬਹੁਤ ਜ਼ਿਆਦਾ ਮਜ਼ਬੂਤ ਆ ਇਹ।
ਇਹ ਆਪਣੇ ਜਿੰਨੇ ਵੀ ਬਜ਼ੁਰਗ ਸੀ ਜੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਆ।
ਜਿੰਮ ਜਾਂਦੇ ਨੇ, ਪ੍ਰੋਟੀਨਾਂ ਖਾਂਦੇ ਨੇ, ਹੋਰ ਪਤਾ ਨਹੀਂ ਸਟੀਰੋਇਡ, ਹੋਰ ਕੁਛ ਖਾਸਾ ਕੁਛ ਖਾਂਦੇ ਨੇ, ਉਹ ਵੀ ਆਉਂਦੇ ਹੀ ਆਉਣਗੇ ਉਰੇ।
ਹਾਂਜੀ ਹਾਂਜੀ ਬਾਬਾ ਜੀ, ਵਰਦਾਨ ਹੀ ਆ ਜੀ, ਸਾਰੇ ਆਉਂਦੇ ਆ।
ਉਹਨਾਂ ਵਾਸਤੇ ਤਾਂ ਵਰਦਾਨ ਹੀ ਹੈ।
ਅਸੀਂ ਤਾਂ ਚਾਹੁੰਦੇ ਆ ਵੀ ਹਾਂ ਉਹ ਇਹੀ ਛਕਣਾ, ਬਾਕੀ ਡੱਬੇ ਡੁੱਬੇ ਛਕਣ ਦੀ ਲੋੜ ਹੀ ਨਹੀਂ। ਹੁਣ ਨੌਜਵਾਨਾਂ ਨੂੰ ਦੱਸਣਾ ਪੈਂਦਾ ਵੀ ਕੀ ਆ ਇਹ। ਹਰੇਕ ਆ ਕੇ ਪੁੱਛਦਾ ਭੰਗ ਤਾਂ ਨਹੀਂ ਬਾਬਾ ਜੀ?
ਕੀ ਹੈ? ਅੱਛਾ, ਐਂ ਕਹਿੰਦੇ ਨੇ ਤੁਹਾਨੂੰ ਅੱਗੇ?
ਹਾਂਜੀ ਹਾਂ, ਸਿੱਧਾ ਆ ਕੇ ਕਹਿੰਦੇ ਆ। ਇੱਕ ਡਰ ਬਣਿਆ ਹੋਇਆ ਦੁਨੀਆ ਦਾ। ਅਸੀਂ ਉਹ ਵੀ ਕਹਿਣਾ ਚਾਹੁੰਦੇ ਆ ਵੀ ਤੁਹਾਡੇ ਲਈ ਬੈਠੇ ਆ, ਜੇ ਭੰਗ ਦਾ ਕੋਈ ਸਾਨੂੰ ਉਹ ਨਹੀਂ ਹੈਗਾ, ਭੰਗ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਵੀ ਹਰ ਇੱਕ ਨੂੰ ਛਕਾਉਂਦੇ ਫਿਰੀਏ।
ਹਾਂ
ਉਹਦੀ ਇੱਕ ਕਰਾਮਾਤ ਅਲੱਗ ਹੀ ਆ, ਉਹ ਜਿਹਨੂੰ ਪਤਾ ਆ ਉਹਨੂੰ ਪਤਾ ਆ। ਇੱਥੇ ਲੋਕਾਂ ਨੂੰ ਸਮਝਾ ਕੇ ਸਾਨੂੰ ਕੋਈ ਲੋੜ ਨਹੀਂ ਵੇਚਣ ਦੀ।
ਬਾਬਾ ਜੀ, ਇਹ ਕਿੰਨੇ ਕੁ ਸਮਾਂ ਤੱਕ ਇਹ ਚੱਲੂਗਾ?
ਮਹਾਰਾਜ, ਪੌਣਾ ਘੰਟਾ ਤਕਰੀਬਨ ਰਗੜਾਈ ਹੁੰਦੀ ਆ, ਜਿੰਨਾ ਚਿਰ ਤੱਕ ਆਪਾਂ ਨੂੰ ਮਹਿਸੂਸ ਨਹੀਂ ਕਰ ਸਕਦੇ ਜਾਂ ਹੱਥ ਨਾਲ ਚੱਕ ਕੇ ਵੇਖ ਲਓ ਜਾਂ ਦੇਖਣ ਨਾਲੇ ਪਤਾ ਲੱਗ ਜਾਂਦਾ, ਚਲੋ ਵੀ ਉਹਨਾਂ ਚਿਰ ਤੱਕ ਇਹਦੀ ਰਗੜਾਈ ਕਰਨੀ ਪੈਂਦੀ ਆ।
ਹਾਂ ਬਾਬਾ ਜੀ, ਦੱਸ ਦਿਓ ਕੀ ਪਾਉਂਦੇ ਹਾਂ, ਅਸੀਂ ਘਰ ਦੇ ਵਿੱਚ ਬਣਾ ਲਾਂਗੇ
ਅਸੀਂ ਬਾਬਾ ਜੀ ਤਿੰਨ ਤਿੰਨ ਬੋਰਡ ਲਾਏ ਹੋਏ ਤਾਂ ਹੀ ਲਿਖ ਕੇ ਵੀ ਆਪਦੇ ਘਰੇ ਲਾਉਣ, ਹਨਾ, ਪ੍ਰਚਾਰ ਹੋਵੇ। ਤੁਹਾਡੇ ਮਾਧਿਅਮ ਰਾਹੀਂ ਵੀ ਦੱਸਦੇ ਹਾਂ। ਉਰੇ ਵੀ ਸਾਨੂੰ ਲੋਕ ਆ ਕੇ ਦੇਖ ਲੈਂਦੇ ਆ ਅਤੇ ਉਹਨਾਂ ਨੂੰ ਨਾਲ ਐਕਸਟਰਾ ਵੀ ਦੱਸਦੇ ਆ ਵੀ ਹਾਂ ਵੀ ਨੰਗੇ ਪੈਰੀ ਲਾਉਣਾ ਆ ਅਤੇ ਸਿਰ ਢੱਕ ਕੇ ਲਾਉਣਾ, ਸਤਿਕਾਰ ਰੱਖਣਾ ਆ। ਮਹਾਰਾਜ ਹਾਜ਼ਰ ਨਾਜ਼ਰ ਰਹਿੰਦੇ ਨੇ ਉਰੇ। ਇਹ ਵੀ ਲਾਲ ਲਾਲ ਪੱਥਰ ਦੇ ਸੁਨਹਿਰੇ 'ਚ ਬਣਦਾ ਆ।
ਇਹ। ਹਾਂਜੀ, ਇਹ ਲਾਲ ਪੱਥਰ ਹੈ,
ਇਹ ਠੰਡਾ ਹੁੰਦਾ ਆ ਅਤੇ ਨਿੰਮ ਦਾ ਸਲੋਤਰ ਹੁੰਦਾ ਆ।
ਆਹ ਨਿੰਮ ਦੀ ਆ,
ਹਾਂਜੀ ਹਾਂ, ਜੋ ਵੀ ਜਾਣੀ ਕਿ ਜੋ ਚੀਜ਼ ਪੈ ਰਹੀ ਆ ਬਸ ਸਿਹਤ ਲਈ ਚੰਗੀ ਹੋਆ, ਕੋਈ ਗਲਤ ਨਹੀਂ ਹੋਣੀ।
ਕੋਈ ਗਲਤ ਚੀਜ਼ ਨਹੀਂ ਹੈ, ਜਿਹੜੀ ਚੀਜ਼ ਹੈ ਸਾਰੀ ਸਿਹਤ ਵਾਸਤੇ ਚੰਗੀ ਹੈ।
ਹਾਂਜੀ, ਅਤੇ ਜੇ ਕੋਈ ਨਸ਼ਾ ਵੀ ਕਰਦਾ ਆ, ਸਾਡੇ ਮਹਾਰਾਜ ਨੇ ਇੱਕੋ ਚੀਜ਼ ਦਿੱਤੀ ਆ ਇਹ, ਅਤੇ ਦੇਗ ਦਿੱਤੀ ਹੈ, shardai ਦਿੱਤੀ ਆ ਨਾ, ਅਤੇ ਰੋਜ਼ਾਨਾ ਛਕੇ ਬੰਦਾ ਨਾ, ਉਹ ਵੀ ਤੋੜਾਂ ਵੀ ਲੱਗਣੋਂ ਹਟ ਜਾਣਗੀਆਂ, ਹਟ ਜਾਣਗੀਆਂ।
ਹਾਂ, ਹਟ ਜਾਣਗੀਆਂ ਜੇ ਰੋਜ਼ਾਨਾ ਛਕਦੇ ਆ।
ਹਾਂਜੀ ਹਾਂ, ਕਿਉਂਕਿ ਹਰ ਇੱਕ ਤੱਤ ਬਣਿਆ ਹੋਇਆ ਇਹਦੇ ਵਿੱਚ, ਗਰਮੀ ਦੇ ਵਿੱਚ ਗਰਮੀ ਪੈਣ ਤੋਂ ਵੀ ਰੋਕਦੀ ਆ, ਸਾਰਾ ਕੁਛ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੈਮ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਹਰ ਕੋਈ ਕੋਸ਼ਿਸ਼ ਕਰਦਾ ਕਿ ਮੈਂ ਹਰ ਇੱਕ ਸਿੰਘ ਨੂੰ ਗੁਰਬਾਣੀ ਦੇ ਲੜ ਲਾਵਾਂ। ਹਰ ਕੋਈ ਕੋਸ਼ਿਸ਼ ਕਰਦਾ ਆਪਣੇ ਆਪਣੇ ਤਰੀਕੇ ਦੇ ਨਾਲ ਕਿ ਮੈਂ ਆਪਣੇ ਜਿੰਨੇ ਵੀ ਸਿੰਘ ਬੱਚੇ ਨੇ ਉਹਨਾਂ ਨੂੰ ਗੁਰਬਾਣੀ ਦੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੜ ਲਾਇਆ ਜਾਵੇ। ਇੱਕ ਐਸੀ ਹੀ ਕੋਸ਼ਿਸ਼ ਕੀਤੀ ਹੈ ਔਰ ਇਹ ਨਿਹੰਗਾ ਭਾਈਚਾਰੇ ਨੇ ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ 10 ਸਾਲ ਤੱਕ ਦਾ ਬੱਚਾ ਜਪਜੀ ਸਾਹਿਬ ਦੀ ਬਾਣੀ ਸੁਣਾਵੇਗਾ ਤਾਂ ਉਸ ਨੂੰ shardai ਜਿਹੜੀ ਹੈ ਉਹ ਮੁਫਤ ਦਿੱਤੀ ਜਾਵੇਗੀ। ਸੁਣਨ 'ਚ ਬੇਸ਼ੱਕ ਬਹੁਤ ਐਂ ਲੱਗਦਾ ਕਿ ਛੋਟਾ ਉਪਰਾਲਾ, ਪਰ ਕਹਿੰਦੇ ਕਿ ਬੂੰਦ ਬੂੰਦ ਨਾਲ ਸਾਗਰ ਬਣਦਾ। ਛੋਟੀ ਕੋਸ਼ਿਸ਼ ਨਾਲ ਹੀ ਵੱਡੀਆਂ ਕਾਮਯਾਬੀਆਂ ਹਾਸਲ ਹੁੰਦੀਆਂ ਨੇ। ਹਰ ਕੋਈ ਕੋਸ਼ਿਸ਼ ਕਰਦਾ ਏ। ਇਸ ਵਕਤ ਮੈਂ ਖੰਨੇ ਸ਼ਹਿਰ ਦੇ ਵਿੱਚ ਆ, ਖੰਨੇ ਸ਼ਹਿਰ ਦੀ GTB market ਆ ਇਹ, ਤੇ ਉਰੇ ਤੁਸੀਂ ਵੇਖ ਸਕਦੇ ਹੋ ਕਿ ਨਿਹੰਗੀ ਫੌਜਾਂ ਨੇ ਉਰੇ ਜਿਹੜਾ shardai ਦਾ ਜਿਹੜਾ ਲੰਗਰ ਕਹੂੰਗਾ ਮੈਂ ਇੱਕ ਤਰ੍ਹਾਂ ਦਾ ਜਿਹੜਾ ਚੱਲ ਰਿਹਾ ਆ। ਆਪਾਂ ਉਹਨਾਂ ਨਾਲ ਸਾਰੀ ਗੱਲਬਾਤ ਵੀ ਕਰਾਂਗੇ ਕਿ ਕੀ shardai ਦੇ ਵਿੱਚ ਪਾਇਆ ਜਾਂਦਾ, ਕਿੰਨੇ ਵਜੇ ਉਰੇ ਪਹੁੰਚ ਜਾਂਦੇ ਨੇ, ਕਿ ਹੁਣ ਤੱਕ ਕਿੰਨੇ ਬੱਚੇ ਨੇ ਜਿਹੜੇ ਜਪਜੀ ਸਾਹਿਬ ਦਾ ਪਾਠ ਸੁਣਾ ਚੁੱਕੇ ਨੇ। ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਜੇ ਆਪਾਂ ਗੱਲ ਕਰਦੇ ਹਾਂ, ਹਰ ਕੋਈ ਕੋਸ਼ਿਸ਼ ਕਰਦਾ, ਛੋਟੀ ਛੋਟੀ ਕੋਸ਼ਿਸ਼ ਕਰਦਾ ਕਿ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਆਪਾਂ ਆਪਣੇ ਇਤਿਹਾਸ ਬਾਰੇ ਜਾਣੂ ਕਰਵਾਈਏ, ਗੁਰਬਾਣੀ ਦੇ ਲੜ ਲਾਈਏ।
ਜੀ ਜੀ।
ਤੁਸੀਂ ਵੀ ਬੜੀ ਸੋਹਣੀ ਕੋਸ਼ਿਸ਼ ਕੀਤੀ ਹੈ। ਇਹ ਕਿੰਨੇ ਕੁ ਬੱਚੇ ਉਰੇ ਆ ਚੁੱਕੇ ਨੇ ਜਿਹੜੇ ਜਪਜੀ ਸਾਹਿਬ ਦਾ ਪਾਠ ਸੁਣਾ ਚੁੱਕੇ ਨੇ?
ਹਾਂਜੀ, ਤਕਰੀਬਨ ਸਾਨੂੰ 10 ਦਿਨ ਹੋ ਗਏ ਨੇ ਹਲੇ ਤੱਕ ਖੰਨੇ ਸ਼ਹਿਰ ਦੇ ਵਿੱਚ, GTB market ਦੇ ਵਿੱਚ।
ਹੂੰ
ਤੇ ਚਲੋ ਕਿਰਤ ਕਮਾਈ ਹੁੰਦੀ ਆ ਨਾ ਜੀ, ਹਰ ਇੱਕ ਦੀ ਆਪੋ ਆਪਣੀ ਕਿਰਤ ਕਮਾਈ ਆ। ਤੇ ਬਾਕੀ ਉਰੇ ਕਿਰਤ ਕਮਾਈ ਦੇ ਵਿੱਚ ਇਕੱਲਾ ਇਹ ਨਹੀਂ ਹੈਗਾ ਵੀ ਸਾਡਾ ਵੀ ਮਾਇਆ ਤੱਕ ਸੀਮਿਤ ਆ ਹਨਾ ਅਸੀਂ।
ਹੂੰ
ਤੇ ਇਹ ਸੋਨੇ ਦੇ ਭਾਅ ਜਿਹੜੀ ਰਸਤਾ ਸੋਨੇ ਦੇ ਭਾਅ ਆਉਂਦੀ ਆ ਹਨਾ ਜੀ, ਉਹ ਭਾਅ ਚੱਲਦੀ ਆ ਹੁਣ, ਉਹ ਹਿਸਾਬ ਨਾਲ ਆਪਣਾ ਚਲੋ ਰੇਟ ਵੀ ਇੰਨਾ ਵੱਡਾ ਨਹੀਂ ਹੈਗਾ ਵੀ ਕਰਿਆ ਨਾ, 30 ਤੇ 50 ਨੋਰਮਲ ਗੱਲ ਆ।
ਬਿਲਕੁਲ।
ਵੀ ਕਿਰਤ ਕਮਾਈ ਦੇ ਵਿੱਚ ਨਾਲ ਨਾਲ ਅਸੀਂ ਪ੍ਰਚਾਰ ਕਰਦੇ ਹਾਂ ਮਹਾਰਾਜ ਬਾਣੀ ਦੇ ਬਾਣੇ ਦਾ। ਤੇ ਤਕਰੀਬਨ ਆ ਤੁਸੀਂ ਸ਼ਾਰਟ ਲਿਆ ਵੀ ਹੋਣਾ ਇੱਧਰੋਂ ਹਨਾ ਜੀ।
ਹਾਂਜੀ ਹਾਂ,
ਹੋਵੇ ਜੇ ਸੋਚੇ ਲੱਖ ਵਾਰ, ਚੁੱਪੇ ਚੁੱਪ ਨਾ ਹੋਵੇ ਜੇ ਲਾਏ ਰਹੇ ਅਵਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰਿਆ ਪਾਰ। ਸਹਿ ਸਿਆਣਾ ਲੱਖ ਹੋਈ ਤਾਂ ਇੱਕ ਨ ਚਲੇ ਨਾਲ। ਕਿਰਤ ਚਿਆਰਾ ਹੋਈਐ ਪੂਰੇ ਖੁੱਟੇ ਪਾਰ। ਹੁਕਮ ਹੁਕਮਾਈ ਚੱਲਾ ਨਾਨਕ ਲਿਖਿਆ ਨਾਲ।
ਸ਼ਾਬਾਸ਼ ਵੀ ਯੋਧਿਆ, ਮਹਾਰਾਜ ਚੜ੍ਹਦੀ ਕਲਾ ਕਰੇ, ਛਕਾ ਵੀ ਸਿੰਘ ਨੂੰ।
ਇੱਕ ਓੰਕਾਰ, ਇੱਕ ਓੰਕਾਰ ਸਤਿਨਾਮ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ। ਇਹ ਘਰੇ ਨਾ यहाँ तक करते रहना।
ਨਹੀਂ, ਮੈਂ ਸਕੂਲ ਦਾ ਵਿੱਚ ਕਰਾਂਦੇ
70 ਰੁਪਏ ਵਾਪਸ ਕਰਿਓ ਬਾਬਾ ਜੀ।
ਹਾਂ, ਚੜ੍ਹਦੀ ਕਲਾ, ਵਧੀਆ।
ਕਿੰਨੇ ਗਲਾਸ ਬਾਬਾ ਜੀ?
ਛਕ ਲਓ ਪੁੱਤ। ਹਾਂ,
ਕਿੰਨੇ ਵਾਲਾ? 50। ਉਹ ਫੜ
ਪਤਾ ਕੀ ਜਾਇਆ ਕਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹ 70 ਵਾਪਸ ਕਰਿਓ, ਇੱਕ 50 ਵਾਪਸ ਕਰਿਓ।
ਇੱਥੇ ਇੱਕ ਵਾਰੀ ਬਣਾਈ
ਦੋ ਵੱਡੇ 50 50।
ਇਹ ਸੱਚਿਆਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪਾਲ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਛਕੋ ਪੁੱਤ, ਛਕੋ।
ਵੀ ਜਪਜੀ ਸਾਹਿਬ ਵੀ ਚਲੋ ਕੋਈ ਵੀ ਬਾਣੀ ਪੜ੍ਹ ਕੇ ਕੋਈ ਚੌਪਈ ਸਾਹਿਬ ਦੀ ਸੁਣਾ ਦਿੰਦਾ ਬਾਣੀ, ਬੱਚਾ ਕੋਈ ਮੂਲ ਮੰਤਰ ਵੀ ਸੁਣਾ ਦਿੰਦਾ ਜੀ।
ਕੋਈ ਮੂਲ ਮੰਤਰ ਵੀ ਸੁਣਾ ਦਿੰਦਾ।
ਹਾਂਜੀ, ਇਹ ਹਿੰਦੂ ਫੈਮਿਲੀ 'ਚ ਬਿਲੋਂਗ ਕਰਦਾ ਸੀ, ਇੱਕ ਬੱਚਾ ਆਇਆ ਸੀ ਪਰਸੋਂ, ਕੱਲ੍ਹ ਵੀ ਆ ਕੇ ਗਏ ਨੇ ਜੀ, ਤੇ ਉਹ ਸੁਣਾ ਕੇ ਗਿਆ, ਕਈ ਪੌੜੀਆਂ ਸੁਣਾ ਗਿਆ ਜਪਜੀ ਸਾਹਿਬ ਦੀਆਂ ਜੀ।
ਹਾਂ,
ਬੜੀ ਖੁਸ਼ੀ ਹੁੰਦੀ ਆ। ਚਲੋ ਆਪਾਂ ਕਹਿੰਦੇ ਵੀ ਫੇਰ ਵੀ ਪ੍ਰਚਾਰ ਕਰਨਾ ਨਾਲ ਦੀ ਨਾਲ ਮਹਾਰਾਜ ਹਨਾ।
ਪ੍ਰਚਾਰ ਕਰਨਾ ਆ।
ਹਾਂਜੀ,
ਕੋਸ਼ਿਸ਼ ਜਿਸ ਵੱਲ ਨੂੰ ਲੈ ਕੇ ਚੱਲ ਰਹੇ ਹੋ ਉਸ ਵੱਲ ਨੂੰ ਕਾਮਯਾਬੀ ਮਿਲ ਰਹੀ ਹੈ।
ਬਿਲਕੁਲ ਮਿਲ ਰਹੀ ਆ ਜੀ, ਕਿਉਂਕਿ ਕੋਈ ਵੀ ਆਉਂਦਾ ਆ ਕਹਿੰਦੇ ਬਾਬਾ ਜੀ ਬੜਾ ਵਧੀਆ ਉਪਰਾਲਾ ਤੁਹਾਡਾ ਹਨਾ, ਵੀ ਵੱਖਰਾ ਜਿਹਾ, ਨਾਲੇ ਵੀ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹਾਂ,
ਦੇਖੋ ਹੁਣ ਇਹਦੇ ਵਿੱਚ ਤੁਸੀਂ ਵੀ ਬਦਾਮ, ਖਸਖਸ, ਕਾਲੀ ਮਿਰਚ, ਹਰੀ ਇਲਾਇਚੀ
ਇਹ ਪਾਈਆਂ ਜਾਂਦੀਆਂ ਨੇ।
ਜੀ ਮਹਾਰਾਜ, ਕਈ ਪਦਾਰਥ ਪਾਏ ਜਾਂਦੇ ਨੇ ਵਿੱਚ ਜੀ।
ਹਾਂ,
ਗੁਲਾਬ ਦੀਆਂ ਪੱਤੀਆਂ ਹੋ ਗਈਆਂ, ਕੇਸਰ ਤੱਕ ਦਾ ਪਾ ਲੈਂਦੇ ਹਾਂ ਅਸੀਂ, ਅਤੇ ਚੌਥਾ ਹਿੱਸਾ ਕਹਿ ਲਈਏ ਸ਼ੱਕਰ ਦਾ ਪਾ ਲੈਂਦੇ ਹਾਂ।
ਹਾਂ
ਫਿਰ ਉਹਨੂੰ ਤਿਆਰ ਕਰੀਦਾ ਜੀ, ਘੱਟੋ ਘੱਟ ਘੰਟਾ ਲੱਗ ਜਾਂਦਾ ਆ। ਬਾਣੀ ਪੜ੍ਹੀ ਦੀ ਆ ਨਾਲ ਅੰਮ੍ਰਿਤ ਵੇਲੇ, ਤੇ ਘਰੋਂ ਲਾ ਲਈ ਆਈਦੀ ਆ ਤੇ ਉਰੇ ਰਗੜਾ ਪਾ ਲਈਦਾ ਇੱਕ ਦੋ ਜਿੰਨੇ ਵੀ ਪਾਉਣੇ ਹੁੰਦੇ ਨੇ।
ਹਾਂ, ਉਹਨੇ ਜਿੰਨੇ ਰਗੜਾ ਪਾ ਸਕਦੇ ਆਪਾਂ ਉਹਨਾਂ ਪਾ ਲੈਂਦੇ ਹਾਂ।
ਹਾਂਜੀ ਹਾਂਜੀ, ਆਪਾਂ ਇਹਦੇ ਵਿੱਚ ਕੋਈ ਜਿੱਦਾਂ ਨਸ਼ੇ ਦੀ ਵਰਤੋਂ ਨਹੀਂ ਕਰੀ ਜਾਂਦੀ, shardai ਕਹਿ ਲਈਏ ਨਾ, ਜਿੱਦਾਂ ਕਿ ਹੁੰਦਾ ਅਗਲਾ।
ਹਾਂ, ਲੋਕਾਂ ਨੂੰ ਲੱਗਦਾ ਇਹ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਸ਼ਾਇਦ ਕਿਸੇ ਤਰ੍ਹਾਂ ਦਾ ਨਸ਼ੇ ਦਾ ਸੇਵਨ ਤਾਂ ਨਹੀਂ ਹੋ ਰਿਹਾ ਹੈ।
ਜੀ ਜੀ, ਨਾ ਬਿਲਕੁਲ ਵੀ ਨਹੀਂ। ਦੇਖੋ ਦਲਾਂ ਪੰਥਾਂ ਦੇ ਵਿੱਚ ਹੈਗਾ ਆ ਵੀ ਸੁੱਖ ਨਿਧਾਨ ਆ ਜਿਹੜਾ ਸ਼ਹੀਦੀ ਦੇ ਕਹਿ ਲੈਂਦੇ ਆਪਾਂ, ਤੇ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਭੋਗ ਲੱਗਦਾ, ਅਰਦਾਸ ਬੇਨਤੀ ਕਰਕੇ ਸਿੰਘ ਚੋਭਾਂ ਲਾ ਕੇ ਨਗਾਰਿਆਂ ਤੇ ਤਿਆਰ ਬਰ ਤਿਆਰ, ਕਿਉਂਕਿ ਇੱਕ ਫੌਜ ਹੁੰਦੀ ਆ ਨਾ, ਉਹਦਾ ਇੱਕ ਰੂਲ ਹੁੰਦਾ ਵੱਖਰਾ ਰਹਿਣ ਦਾ, ਖਾਣਾ ਪੀਣਾ ਤੇ ਬੋਲਣਾ ਤੇ ਚਾਲ ਚੱਲਣ ਵੱਖਰੇ ਹੁੰਦੇ ਨੇ ਉਹਨਾਂ ਦੇ ਜੀ, ਫਿਰ ਉਹ ਮਰਿਆਦਾ ਹੁੰਦੀ ਆ।
ਹੂੰ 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 ਹਾਂ,
ਤੇ ਇਸ ਕਰਕੇ ਵੀ ਦਲਾਂ ਪੰਥਾਂ ਦੇ ਵਿੱਚ ਇੱਕ shardai ਦਾ ਲੰਗਰ ਲਾਇਆ ਜਾਂਦਾ, ਆਮ ਸੰਗਤ ਹੁੰਦੀ ਆ ਜਿਹੜੀ, ਹਾਂਜੀ, ਆਮ ਸੰਗਤ ਵੀ ਉਹਨਾਂ ਨੂੰ ਸ਼ਰਦਈਆਂ ਦੇ ਲੰਗਰ ਲਗਾ ਕੇ ਉਹ ਛਕ ਲੈਂਦੇ ਨੇ, ਤੇ ਸੁੱਖੇ ਵਾਲਾ ਜਿਹੜਾ ਨਿਹੰਗ ਸਿੰਘ ਫੌਜਾਂ ਛਕ ਲੈਂਦੀਆਂ ਨੇ, ਤੇ ਜਿਹੜਾ ਕਹਿੰਦਾ ਵੀ ਅਸੀਂ ਛਕਣਾ ਜਾਂ ਹਾਂਜੀ ਬਾਬਾ ਜੀ ਵੀ ਛਕਾ ਦਿੰਦੇ ਹਾਂ, ਹਨਾ ਜੀ।
ਆਮ ਸੰਗਤ ਹੁੰਦੀ ਹੈ। ਹਾਂ
ਪਰ ਇਸ ਟਾਈਮ ਵੀ ਉਰੋਂ ਜਿੰਨੇ ਵੀ ਨਿਹੰਗ ਸਿੰਘ ਨੇ ਵੀ ਸ਼ਹਿਰਾਂ ਦੇ ਵਿੱਚ ਵੀ ਇੱਦਾਂ ਪਹਿਰਾ ਕਰਿਆ ਆ shardai ਦਾ, ਉਹਦੇ ਵਿੱਚ ਸੁੱਖੇ ਦੀ ਵਰਤੋਂ ਨਹੀਂ ਕਰਦੇ ਹੈਗੇ ਜੀ।
ਹਾਂ ਹੂੰ ਹਾਂ, ਨਹੀਂ ਕਰਦੇ, ਬਿਲਕੁਲ ਵੀ ਨਹੀਂ ਕਰਦੇ।
ਹਾਂਜੀ ਹਾਂਜੀ ਜੀ, ਬਿਲਕੁਲ ਵੀ ਨਹੀਂ ਕਰਦੇ।
ਬਿਲਕੁਲ। ਇੱਕ ਭਾਜੀ ਵੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਨਜੀਤ ਸਿੰਘ ਜੀ।
ਇਹ ਜਿਵੇਂ ਹੁਣ ਕਿਤੇ ਕੋਕ, ਕੋਲਡ ਡਰਿੰਕ, ਜੂਸ ਤੇ shardai, ਉੱਥੋਂ ਇਹ ਕਿਵੇਂ ਕਿੰਨਾ ਕੁ ਫਰਕ ਲੱਗਦਾ ਕਿ ਕਿਵੇਂ ਲੱਗਦੀ ਆ ਹੁਣ? ਇਹੀ ਚਸਕਾ ਪੈਂਦਾ, ਐਂ ਤਾਂ ਨਹੀਂ ਹੈਗਾ ਕੋਈ ਹੋਰ ਚੀਜ਼ਾਂ?
ਫਸਟ ਟਾਈਮ ਪੀਣ ਆਇਆ ਤੇ ਅੱਗੇ ਮੈਂ ਕਈ ਵਾਰੀ ਨਿਊਜ਼ ਚੈਨਲ ਤੇ ਜਿਵੇਂ ਫੇਸਬੁੱਕ ਤੇ ਖਬਰਾਂ ਦੇਖਦੇ ਆ ਵੀ shardai ਵਾਸਤੇ ਅਸੀਂ ਲੰਘੇ ਜਾ ਰਹੇ ਸੀਗੇ, ਮੈਂ ਦੇਖ ਹੀ ਰੁਕਿਆ ਸਪੈਸ਼ਲ ਵੀ ਪੀ ਕੇ ਦੇਖਣੇ।
ਹਾਂ ਹਾਂ ਹਾਂ, ਸਪੈਸ਼ਲ ਲੋਕ ਰੁਕੇ ਹੋ।
ਹਾਂਜੀ ਹਾਂਜੀ।
ਕਿਵੇਂ ਲੱਗ ਰਿਹਾ ਕਿਤੇ ਕੋਲਡ ਡਰਿੰਕ ਕਾਲਡ ਡਰਿੰਕ ਪੀਂਦੇ ਆਪਾਂ?
ਹਾਂਜੀ, ਨਹੀਂ ਵੈਸੇ ਵਧੀਆ ਚੀਜ਼ ਹੈ ਇਹ।
ਵਧੀਆ ਚੀਜ਼ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਆ, ਪਹਿਲੀ ਵਾਰ ਪੀਣ ਲੱਗਾ ਫਸਟ ਟਾਈਮ।
ਪਹਿਲੀ ਵਾਰ ਪੀਣ ਲੱਗੇ ਹੋ?
ਹਾਂਜੀ ਹਾਂਜੀ।
ਅੱਛਾ, ਕਿਹੋ ਜਿਹਾ ਲੱਗਿਆ ਫਿਰ ਪਹਿਲੀ ਵਾਰ ਪੀ ਕੇ?
ਵੈਸੇ ਵਧੀਆ ਰਿਜ਼ਲਟ ਆ, ਦੇਖਦੇ ਅੱਗੇ।
ਆਏ ਹਾਏ, ਬਹੁਤ ਸੋਹਣਾ। ਜਿਵੇਂ ਇਹ ਕਹਿੰਦੇ ਨੇ ਕਿ ਕਿਤੇ ਕੋਲਡ ਡਰਿੰਕ ਵਾਲਿਆਂ ਨੂੰ ਗਿੱਝ ਗਈ ਜਵਾਨੀ, ਬਰਗਰਾਂ ਨੂੰ ਗਿੱਝ ਗਈ, ਐਂ ਕਹਿੰਦੇ ਨੇ ਕੌਫੀਆਂ ਪੀ ਲੈਂਦੇ ਆ।
ਵਾਹ ਜੀ ਵਾਹ। ਜੀ ਜੀ,
ਹੁਣ shardai ਵੱਲ ਨੂੰ ਚੱਲਦੇ ਆ, ਵੱਧ ਤੋਂ ਵੱਧ ਸਕੰਜਮੀ ਦੇ ਵੱਲ ਸੋਚਦੇ ਹੁੰਦੇ ਸੀ, ਹੈਂ ਗਰਮੀਆਂ ਜਾਂ ਹੁਣ shardai ਨੂੰ ਆਪਾਂ ਮਹਾਰਾਜ ਦੀ ਕਿਰਪਾ ਨਾਲ ਆਪਣਾ ਚੱਲ ਰਿਹਾ ਲੰਗਰ।
ਹਾਂਜੀ ਜੀ ਮਹਾਰਾਜ। ਹਾਂਜੀ ਬਿਲਕੁਲ। ਚਲੋ ਬਾਕੀ ਨਾ ਦਸਵੇਂ ਪਾਤਸ਼ਾਹ ਹੋ ਗਏ, ਛੇਵੇਂ ਪਾਤਸ਼ਾਹ ਮਹਾਰਾਜ, ਉਹਨਾਂ ਨੇ ਖੇਡ ਰਚਾਈ ਸੀ, ਕਹਿੰਦੇ ਵੀ ਵਰਜਿਸ਼ ਕਰਨੀ ਸਰੀਰ ਦੀ। ਦੇਖੋ ਸਲੋਤਰ ਹੁੰਦੇ ਨੇ ਭਾਰੇ, ਹੈ ਨਾ ਜੀ, ਨਿਹੰਗ ਸਿੰਘ ਦੇ ਆਮ ਤੌਰ ਤੇ ਦੇਖਦੇ ਵੀ ਕਿਵੇਂ ਚਲਾਉਂਦੇ ਨੇ, ਵੀ ਕੀ ਕਰਦੇ ਨੇ।
ਹੂੰ
ਦੇਖੋ ਇਹਦਾ ਅਭਿਆਸ ਹੁੰਦਾ। ਹੁਣ ਗੱਲ ਉਹੀ ਆ ਗਈ ਵੀ ਫੌਜ ਆ ਜਿਹੜੀ, ਉਹਨੂੰ ਇੱਕ ਟ੍ਰੇਨਿੰਗ ਦਿੱਤੀ ਜਾਂਦੀ ਆ। ਹੁਣ ਬੱਚਾ ਸਿੱਖਦਾ, ਉਹਨਾਂ ਨੂੰ ਸ਼ੁਰੂ ਤੋਂ ਹੀ ਐਡੇ ਨੇ ਭਾਰੇ ਸਲੋਤਰ ਫੜਾਏ ਨੇ ਸਾਨੂੰ ਮਹਾਰਾਜ ਨੇ, ਵੀ ਜੰਗ ਦੇ ਮੈਦਾਨ 'ਚ ਤਲਵਾਰ ਚਲਾਉਣੀ ਇੱਕ ਸੌਖੀ ਹੋ ਜੂਗੀ।
ਹੂੰ
ਅਤੇ ਹਾਂਜੀ, ਅਤੇ ਵਰਜਿਸ਼ ਕਰਨੀ ਸਰੀਰ ਦੀ ਹਰ ਇੱਕ ਨੂੰ ਚਾਹੀਦੀ ਆ ਕਰਨੀ, ਕਿਉਂਕਿ ਅਖਾੜੇ ਹੋ ਗਏ, ਜਿੱਦਾਂ ਭਲਵਾਨਾਂ ਦੇ ਅਖਾੜੇ ਹੁੰਦੇ ਨੇ, ਉਹਨਾਂ ਵਿੱਚ ਮੁਦਗਰ ਘੁਮਾਉਂਦੇ ਨੇ ਉਹ, ਜਾਂ ਵੱਡੇ ਵੱਡੇ ਢਾਣ ਹੁੰਦੇ ਜਿਹੜੇ ਉਹ ਘੁਮਾਉਂਦੇ ਨੇ ਦਰਖਤਾਂ ਦੇ, ਹੈ ਨਾ ਜੀ, ਉਹਨਾਂ ਨਾਲ ਕੀ ਆ ਸਰੀਰ ਦੀ ਵਰਜਿਸ਼ ਹੁੰਦੀ ਆ।
ਸੌਖੀ ਹੋ ਜਾਊ। ਹਾਂ। ਹੂੰ ਹੂੰ
ਤੇ ਆਹੀ shardai ਜਿਹੜੀ ਉਹ ਛਕਦੇ ਨੇ ਉਹ।
ਉਹ ਛਕਦੇ ਨੇ ਫਿਰ ਉਹ।
ਹਾਂਜੀ, ਉਹ ਆਮ ਬਣਾ ਕੇ ਆਮ ਤੌਰ 'ਤੇ ਭਲਵਾਨਾਂ ਦੀ ਖੁਰਾਕ ਕਹਿ ਲੈਂਦੇ ਨੇ ਇੱਕ ਨਾ ਜੀ, ਤੇ ਉਹ ਚੀਜ਼ ਉਹ ਵਰਤੋਂ ਕਰਦੇ ਨੇ ਇਸ ਚੀਜ਼ ਦੀ ਮਹਾਰਾਜ।
ਹਾਂ, ਉਹਦੀ ਵਰਤੋਂ ਕਰਦੇ ਨੇ।
ਜੀ ਜੀ
ਬਿਲਕੁਲ, ਮੈਂ ਪਿੱਛੇ ਵੀ ਦੇਖਦਾ ਤਿਆਰ ਹੁੰਦੀ ਹੈ ਇਹ, ਆਪਾਂ ਉਹਨਾਂ ਨਾਲ ਵੀ ਆ, ਸਰਬਲੋਹ ਦਾ ਬਰਤਨ ਵੀ ਆ, ਬਾਟਾ ਵੀ ਪਿਆ ਆ, ਬਹੁਤ ਵਾਹਿਗੁਰੂ ਜੀ ਦਾ ਜਾਪ ਕਰਦੇ ਨੇ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਚੜ੍ਹਦੀ ਕਲਾ।
ਹੋਰ ਕਿੱਦਾਂ ਸੇ?
ਵਧੀਆ ਬਾਬਾ ਜੀ, ਚੜ੍ਹਦੀ ਕਲਾ। ਆਪ ਜੀ ਸੁਣਾਓ?
ਹੋਰ ਪਹਿਰਾ ਚੱਲ ਰਿਹਾ ਵਧੀਆ ਸ਼ਰਦਾਈ ਤੇ?
ਹਾਂਜੀ ਹਾਂ ਮਹਾਰਾਜ ਵਧੀਆ ਜੀ।
ਹਾਂ, ਇਹਦੇ ਵਿੱਚ ਆਪਾਂ ਕੀ ਕੀ ਵਸਤੂ ਦਾ ਜਿਹੜਾ ਇਸਤੇਮਾਲ ਕਰਦੇ ਆ, ਕਿਹੜੀ ਕਿਹੜੀ ਆਪਾਂ ਚੀਜ਼ਾਂ ਪਾਉਂਦੇ ਆ ਜਿਹੜੀਆਂ ਇਹਦੇ ਵਿੱਚ?
ਹਾਂਜੀ ਪੂਰਾ ਵਧੀਆ। ਹਾਂ ਆਪਾਂ ਪਾਉਣ ਲੱਗੇ ਬਾਬਾ ਜੀ, ਤੁਸੀਂ ਦਰਸ਼ਨ ਕਰਾ ਦਿਓ ਫੌਜਾਂ ਨੂੰ।
ਹਾਂਜੀ,
ਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਬਦਾਮ ਪਾਉਂਦੇ ਆ ਜੀ।
ਆ ਬਦਾਮ ਪਾਏ ਜਾਂਦੇ ਨੇ।
ਸਾਨੂੰ ਪਹਿਲਾਂ ਮੁੱਖ ਸਜਾਉਣਾ ਜੀ ਹਜੂਰੀ ਨਾਲ।
ਹਾਂ
ਇੱਕ ਤਾਂ ਇਹ ਸਾਡੇ ਲਈ ਕੋਈ ਕੁੰਡੀ ਨਹੀਂ ਹੈਗੀ, ਕੋਈ ਇਹ ਸੋਟਾ ਨਹੀਂ ਹੈਗਾ, ਸਾਡੇ ਸਲੋਤਰ ਆ, ਇਹ ਸੁਨਹਿਰਾ ਆ।
ਹਾਂ,
ਸਾਡੇ ਪੁਰਖੇ ਹਨਾ ਵੀ ਲਾਉਂਦੇ ਰਹੇ ਨੇ ਹਨਾ, ਉਹਨਾਂ ਤੋਂ ਹੀ ਸਾਡੇ ਕੋਲ ਚੱਲਦੇ ਰਹੀ ਆ ਰੀਤ। ਤੇ ਇਹਨਾਂ ਨਾਲ ਸ਼ਹੀਦ ਸਿੰਘ ਉਰੇ ਹਾਜ਼ਰ ਹੁੰਦੇ ਆ, ਹਾਜ਼ਰ ਹੁੰਦੇ ਆ।
ਪਰ ਇਹ ਹਾਜ਼ਰ ਹੁੰਦੇ ਨੇ।
ਤੇ ਜਦੋਂ ਸੁਨਹਿਰੇ 'ਤੇ ਬੈਠਣਾ ਆ, ਸੁੱਚਮਤਾ ਨਾਲ ਬਹਿਣਾ ਹੈ ਸਿੰਘ ਨੇ, ਤੇ ਇਸ਼ਨਾਨ ਸੋਧ ਕੇ ਤੇ ਆਪਣਾ ਮੁੱਖ ਸਜਾ ਕੇ, ਤੇ ਕਿਸੇ ਹੋਰ ਨਾਲ ਬਚਨ ਨਹੀਂ ਕਰਨਾ ਹੈਗਾ, ਕਿਸੇ ਨਾਲ ਗੱਲਬਾਤ ਨਹੀਂ ਕਰਨੀ, ਬਾਣੀ ਪੜ੍ਹਨਾ ਇਕੱਲੀ ਜਿੰਨਾ ਚਿਰ ਸੁਨਹਿਰੇ 'ਤੇ ਬੈਠਾ ਆ ਸਿੰਘ।
ਹਾਂ ਹਾਂ, ਹੋਰ ਨਾਲ ਗੱਲਬਾਤ ਨਹੀਂ ਕਰਨੀ। ਹਾਂ, ਉਸ ਵਾਹਿਗੁਰੂ ਦਾ ਨਾਮ ਲੈ ਕੇ ਉਸ ਦੇ ਮੋਹ ਦੇ ਵਿੱਚ ਰਹਿ ਕੇ ਹੀ ਬਣਾਇਆ ਜਾਂਦਾ,
ਹਾਂ, ਤਾਂ ਹੀ ਉਹੀ ਪ੍ਰੇਮ ਰਸ ਮਹਾਰਾਜ ਦਾ ਪੈਣਾ ਆ ਵਿੱਚ। ਇਹ ਉਰੀ ਨਹੀਂ, ਹਰ ਇੱਕ ਜੋ ਵੀ ਸਿੰਘ ਨਿਹੰਗ ਸਿੰਘ ਤਿਆਰ ਬਰ ਤਿਆਰ ਹੈ, ਆਪਣੇ ਘਰੇ ਬੈਠਾ, ਚਾਹੇ ਇਕਾਂਤ 'ਚ ਬੈਠਾ ਆ, ਚਾਹੇ ਲੱਖਾਂ ਦੀ ਭੀੜ 'ਚ ਬੈਠਾ ਆ, ਹੁਣ ਤੁਸੀਂ ਇਹ ਚੀਜ਼ ਨੋਟ ਕਰਿਓ, ਮੁੱਖ ਸਜਾਇਆ ਹੋਊਗਾ ਤੇ ਉਹ ਕਿਸੇ ਨਾਲ ਬਚਨ ਨਹੀਂ ਕਰਨਗੇ, ਬਚਨ ਨਹੀਂ ਕਰਨਾ ਹੈਗਾ, ਮਹਾਰਾਜ ਦਾ ਨਾਮ ਜਪਣਾ ਬਸ।
ਉਹ ਬਚਨ ਨਹੀਂ ਕਰਨਗੇ। ਫਿਰ ਜਿਹੜਾ ਰਗੜਾ ਲੱਗਦਾ ਆ, ਉਹ ਕਿੰਨਾ ਟਾਈਮ ਦਾ ਆਪਾਂ ਰਗੜਾ ਲਾਉਂਦੇ ਆ ਫਿਰ?
ਹਾਂਜੀ ਬਾਬਾ ਜੀ, ਉਹ ਰਗੜਾ ਸਲੋਤਰ ਦੇ ਹਿਸਾਬ ਨਾਲ ਵੀ ਹੁੰਦਾ, ਜਿਵੇਂ ਸਲੋਤਰ ਆਪਣਾ, ਹਾਂਜੀ, ਖਸਖਸ ਸੌਂਫ ਪਾਈਏ, ਬਦਾਮ ਪਾਏ ਆ।
ਜਿਵੇਂ ਆਹ ਖਸਖਸ ਪਾਤੀ,
ਉਹ ਸਲੋਤਰ ਕਈਆਂ ਦਾ ਹਲਕਾ ਹੁੰਦਾ, ਕਈਆਂ ਦਾ ਭਾਰਾ ਹੀ ਹੁੰਦਾ ਜੀ।
ਲਓ। ਹਾਂ, ਕੇਸਰ ਵੀ ਆਪਾਂ ਇਸਤੇਮਾਲ ਕਰਦੇ ਆ ਇਹਦੇ ਵਿੱਚ।
ਜਿੰਨਾ ਹਾਂਜੀ ਹਾਂਜੀ, ਕੇਸਰ ਵੀ ਇਸਤੇਮਾਲ ਕਰਦੇ ਆ ਜੀ।
ਇਹਦੇ ਫਿਰ ਸਰੀਰ ਵਾਸਤੇ ਮੈਂ ਕਹਿੰਦਾ ਬਹੁਤ ਜ਼ਿਆਦਾ ਮਜ਼ਬੂਤ ਆ ਇਹ।
ਇਹ ਆਪਣੇ ਜਿੰਨੇ ਵੀ ਬਜ਼ੁਰਗ ਸੀ ਜੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਆ। ਇਹ ਆਪਣੀ ਨੌਜਵਾਨ ਪੀੜ੍ਹੀ ਤੁਹਾਨੂੰ ਪਤਾ ਅੱਜ ਕੱਲ੍ਹ ਉਹਨਾਂ ਨੂੰ ਕੁਛ ਆਪਦੇ ਘਰੇ ਬਜ਼ੁਰਗ ਉਹਨਾਂ ਦੇ ਘਰੇ ਬੈਠੇ ਆ ਤੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਕੋਲ ਕੀ ਖਜ਼ਾਨਾ ਆ, ਤੇ ਨਾ ਉਹਨਾਂ ਕੋਲ ਬੈਠਣ ਦਾ ਸਮਾਂ ਹੈ, ਕਿਉਂ ਫੋਨਾਂ 'ਚ ਵੜ ਗਈ ਦੁਨੀਆ। ਤੇ ਵੀ ਉਹਨਾਂ ਕੋਲ ਬਹਿ ਕੇ ਪਤਾ ਸਭ ਨੂੰ ਆ ਵੀ ਹਾਂ ਇਹਨਾਂ ਨੂੰ ਬਹੁਤ ਗੁਣ ਆ ਇਹਨਾਂ ਕੋਲ, ਬਟ ਲੈਂਦਾ ਕੋਈ ਨਹੀਂ ਹੈਗਾ। ਵੱਡੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਪਤਾ, ਸਾਡੇ ਕੋਲ ਵੱਡੇ ਵੱਡੇ ਬਜ਼ੁਰਗ ਆਉਂਦੇ ਆ ਤੇ ਛਕ ਕੇ ਜਾਂਦੇ, ਉਹਨਾਂ ਨੂੰ ਤਾਂ ਪਤਾ ਆ। ਹੁਣ ਨੌਜਵਾਨਾਂ ਨੂੰ ਦੱਸਣਾ ਪੈਂਦਾ ਵੀ ਕੀ ਆ ਇਹ। ਹਰੇਕ ਆ ਕੇ ਪੁੱਛਦਾ ਭੰਗ ਤਾਂ ਨਹੀਂ ਬਾਬਾ ਜੀ?
ਕੀ ਹੈ? ਅੱਛਾ, ਐਂ ਕਹਿੰਦੇ ਨੇ ਤੁਹਾਨੂੰ ਅਗੇ?
ਹਾਂਜੀ ਹਾਂ, ਸਿੱਧਾ ਆ ਕੇ ਕਹਿੰਦੇ ਆ। ਕਿਉਂ ਬਸ ਇੱਕ ਡਰ ਬਣਿਆ ਹੋਇਆ ਦੁਨੀਆ ਦਾ। ਅਸੀਂ ਉਹ ਵੀ ਕਹਿਣਾ ਚਾਹੁੰਦੇ ਆ ਵੀ ਤੁਹਾਡੇ ਲਈ ਬੈਠੇ ਆ, ਜੇ ਭੰਗ ਦਾ ਕੋਈ ਸਾਨੂੰ ਉਹ ਨਹੀਂ ਹੈਗਾ, ਭੰਗ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਵੀ ਹਰ ਇੱਕ ਨੂੰ ਛਕਾਉਂਦੇ ਫਿਰੀਏ।
ਹਾਂ
ਉਹਦੀ ਇੱਕ ਕਰਾਮਾਤ ਅਲੱਗ ਹੀ ਆ, ਉਹ ਜਿਹਨੂੰ ਪਤਾ ਆ ਉਹਨੂੰ ਪਤਾ ਆ। ਇੱਥੇ ਲੋਕਾਂ ਨੂੰ ਸਮਝਾ ਕੇ ਸਾਨੂੰ ਕੋਈ ਲੋੜ ਨਹੀਂ ਵੇਚਣ ਦੀ।
ਹਾਂ, ਕਿ ਉਸ ਮਹਾਰਾਜ ਨੂੰ ਪਤਾ ਆ, ਉਸਦੀ ਹਜ਼ੂਰੀ ਦੇ ਵਿੱਚ ਬਹਿ ਕੇ ਬਣਾਇਆ ਜਾਂਦਾ।
ਤੇ ਹਾਂਜੀ ਮਹਾਰਾਜ ਨੂੰ ਪਤਾ ਆ। ਹਾਂਜੀ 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 ਹਾਂਜੀ,
ਹੁਣ ਜਿਵੇਂ ਰਗੜਾ ਲੱਗ ਰਿਹਾ ਆ
ਲੜਾਕੀ ਨਹੀਂ।
ਫਤਿਹ ਹੈ।
ਤੇ ਤੁਸੀਂ ਵੇਖ ਸਕਦੇ ਹੋ ਕਿ ਇਹ ਮੇਰੇ ਬਾਬਾ ਜੀ, ਇਹ ਕਿੰਨੇ ਕੁ ਸਮਾਂ ਤੱਕ ਇਹ ਚੱਲੂਗਾ?
ਮਹਾਰਾਜ ਪੌਣਾ ਘੰਟਾ ਤਕਰੀਬਨ ਰਗੜਾਈ ਹੁੰਦੀ ਆ, ਜਿੰਨਾ ਚਿਰ ਤੱਕ ਆਪਾਂ ਨੂੰ ਮਹਿਸੂਸ ਨਹੀਂ ਕਰ ਸਕਦੇ ਜਾਂ ਹੱਥ ਨਾਲ ਚੱਕ ਕੇ ਵੇਖ ਲਓ ਜਾਂ ਦੇਖਣ ਨਾਲੇ ਪਤਾ ਲੱਗ ਜਾਂਦਾ, ਚਲੋ ਵੀ ਉਹਨਾਂ ਚਿਰ ਤੱਕ ਇਹਦੀ ਰਗੜਾਈ ਕਰਨੀ ਪੈਂਦੀ ਆ।
ਹਾਂ, ਮੈਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਰਗੜਾ ਵੀ ਜਿਹੜਾ ਉਹ ਚੱਲ ਰਿਹਾ ਆ।
ਇਹ ਵੀ ਲਾਲ ਲਾਲ ਪੱਥਰ ਦੇ ਸੁਨਹਿਰੇ 'ਚ ਬਣਦਾ ਆ, ਇਹ ਠੰਡਾ ਹੁੰਦਾ ਆ ਤੇ ਨਿੰਮ ਦਾ ਸਲੋਤਰ ਹੁੰਦਾ ਆ।
ਇਹ ਹਾਂਜੀ, ਇਹ ਲਾਲ ਪੱਥਰ ਹੈ, ਆ ਨਿੰਮ ਦੀ ਆ,
ਹਾਂਜੀ ਹਾਂ, ਜੋ ਵੀ ਜਾਣੀ ਕਿ ਜੋ ਚੀਜ਼ ਪੈ ਰਹੀ ਆ ਬਸ ਸਿਹਤ ਲਈ ਚੰਗੀ ਹੋਆ, ਕੋਈ ਗਲਤ ਨਹੀਂ ਹੋਣੀ।
ਕੋਈ ਗਲਤ ਚੀਜ਼ ਨਹੀਂ ਹੈ, ਜਿਹੜੀ ਚੀਜ਼ ਹੈ ਸਾਰੀ ਸਿਹਤ ਵਾਸਤੇ ਚੰਗੀ ਹੈ।
ਹਾਂਜੀ, ਤੇ ਜੇ ਕੋਈ ਨਸ਼ਾ ਵੀ ਕਰਦਾ ਆ, ਸਾਡੇ ਮਹਾਰਾਜ ਨੇ ਇੱਕੋ ਚੀਜ਼ ਦਿੱਤੀ ਆ ਇਹ, ਤੇ ਦੇਗ ਦਿੱਤੀ ਜਾਂ shardai ਦਿੱਤੀ ਆ ਨਾ, ਤੇ ਵੀ ਕੋਈ ਨਸ਼ਾ ਪੱਤਾ ਵੀ ਕਰਦਾ ਸਿੰਘ, ਆਪਾਂ ਕਹਿੰਦੇ ਹੁਣ ਤੋੜ ਲੱਗਦੀ ਆ, ਹਨਾ ਜੀ।
ਹਾਂ ਹਾਂ ਜੀ,
ਤੇ ਬਸ ਇਹੀ ਛਕਾਉਂਦੇ ਆ, ਆਪਣੇ ਕੋਲ ਹੋਰ ਕੁਝ ਨਹੀਂ ਹੁੰਦਾ ਹੈਗਾ ਵੀ ਇਹ ਤਾਂ ਉੱਤੇ ਕੁਝ ਦਿੱਤਾ ਹੀ ਨਹੀਂ ਮਹਾਰਾਜ ਨੇ।
ਇਹਦੇ ਉੱਪਰ ਕੁਝ ਹੈ ਹੀ ਨਹੀਂ, ਇਹਦੇ ਉੱਪਰ ਹੈ ਵੀ ਨਹੀਂ।
ਹਾਂਜੀ, ਹੈ ਹੀ ਨਹੀਂ ਕੁਛ। ਹਾਂ, ਛਕੋ ਤੇ ਰੋਜ਼ਾਨਾ ਛਕੇ ਬੰਦਾ ਹਨਾ, ਉਹ ਵੀ ਤੋੜਾਂ ਵੀ ਲੱਗਣੋਂ ਹਟ ਜਾਣਗੀਆਂ, ਹਟ ਜਾਣਗੀਆਂ।
ਹਾਂ, ਹਟ ਜਾਣਗੀਆਂ ਜੇ ਰੋਜ਼ਾਨਾ ਛਕਦੇ ਆ।
ਹਾਂਜੀ ਹਾਂ, ਕਿਉਂਕਿ ਹਰ ਇੱਕ ਤੱਤ ਬਣਿਆ ਹੋਇਆ ਇਹਦੇ ਵਿੱਚ, ਗਰਮੀ ਦੇ ਵਿੱਚ ਗਰਮੀ ਪੈਣ ਤੋਂ ਵੀ ਰੋਕਦੀ ਆ, ਸਾਰਾ ਕੁਛ ਆ।
ਜੇ ਆਪਾਂ ਬਾਬਾ ਜੀ ਪਤਾ ਕਰਦੇ ਹੁਣ ਜਿਵੇਂ ਰਗੜਾ ਲੱਗ ਰਿਹਾ, ਦਿਨ ਦੇ ਵਿੱਚ ਕਿੰਨੇ ਰਗੜੇ ਲੱਗ ਜਾਂਦੇ ਆ?
ਦਿਨ ਦੇ ਵਿੱਚ ਕੋਈ ਗਿਣਤੀ ਤਾਂ ਵੈਸੇ ਹੈ ਨਹੀਂ ਜੀ, ਵੀ ਘੱਟੋ ਘੱਟ ਪਹਿਲੇ ਦਿਨ ਅਸੀਂ ਥੋੜ੍ਹਾ ਜਿਹਾ ਦੇਖਿਆ ਸੀਗਾ ਵੀ 30-40 ਰਗੜੇ ਤਾਂ ਲੱਗੇ ਸੀ ਜੀ।
ਹਾਂ, ਪਹਿਲੇ ਦਿਨੇ
ਹਾਂਜੀ ਹਾਂ, 30-40 ਤੇ ਹਾਂਜੀ ਹਾਂਜੀ ਪਹਿਲੇ ਦਿਨ ਲੱਗ ਗਏ ਸੀ ਜੀ।
30 ਤੋਂ 40 ਰਗੜੇ ਪਹਿਲੇ ਦਿਨੇ ਲੱਗ ਗਏ ਸੀ। ਹਾਂ
ਤੇ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਹਾਂ, ਸੌਖਾ ਨਹੀਂ ਗਾ, ਇੱਕ ਰਗੜਾ ਬਹੁਤ ਔਖਾ ਲੱਗਦਾ ਆ, ਕਿਉਂਕਿ ਬਹੁਤ ਸਾਰੇ ਭਲਵਾਨ ਆਉਂਦੇ ਆ ਆਪਣੇ ਕੋਲ, ਜਿੰਮ ਵਾਲੇ ਮੁੰਡੇ ਆਉਂਦੇ ਆ ਤੇ ਕਹਿੰਦੇ ਹੁੰਦੇ ਆ, ਕਹਿੰਦੇ ਬਾਬਾ ਜੀ ਅਸੀਂ ਘਰੇ ਰਗੜਦੇ ਹੁੰਦੇ ਆ, ਬਟ ਵੀ ਸਾਨੂੰ ਔਖਾ ਲੱਗਦਾ ਆ।
ਹਾਂ,
ਵੈਸੇ ਜਿੰਮ ਲਾਉਂਦੇ ਆ, ਕਹਿੰਦੇ ਵੀ ਔਖਾ ਲੱਗਦਾ ਵੀ ਚੱਲ ਉਰੋਂ ਛਕ ਜਾਂਦੇ ਆ ਨਾ। ਤੇ ਸਮੇਂ ਸਿਰ ਆਉਂਦੇ ਹੁੰਦੇ ਆ, ਅਸੀਂ 9-10 ਵਜੇ ਆ ਜਾਂਦੇ ਹੁੰਦੇ ਜੀ।
ਜਿਹੜੇ ਜਿਹੜੇ ਜਿੰਮ ਜਾਂਦੇ ਨੇ, ਪ੍ਰੋਟੀਨਾਂ ਖਾਂਦੇ ਨੇ, ਹੋਰ ਪਤਾ ਨਹੀਂ ਸਟੀਰੋਇਡ ਹੋਰ ਕੁਛ ਖਾਸਾ ਕੁਛ ਖਾਂਦੇ ਨੇ, ਉਹ ਵੀ ਆਉਂਦੇ ਹੀ ਆਉਣਗੇ ਉਰੇ, ਉਹਨਾਂ ਵਾਸਤੇ ਤਾਂ ਵਰਦਾਨ ਹੀ ਆ।
ਹਾਂਜੀ ਹਾਂਜੀ ਬਾਬਾ ਜੀ ਵਰਦਾਨ ਹੀ ਆ ਜੀ, ਸਾਰੇ ਆਉਂਦੇ ਆ। ਅਸੀਂ ਤਾਂ ਚਾਹੁੰਦੇ ਆ ਵੀ ਹਾਂ ਉਹ ਇਹੀ ਛਕਣਾ, ਬਾਕੀ ਡੱਬੇ ਡੁੱਬੇ ਛਕਣ ਦੀ ਲੋੜ ਹੀ ਨਹੀਂ। ਡੱਬੇ ਤੁਹਾਨੂੰ ਉਹਨਾਂ ਨੂੰ ਖੁਦ ਪਤਾ ਬਾਬਾ ਜੀ ਡੱਬੇ ਕੀ ਚੀਜ਼ ਨੇ, ਸਹੀ ਨੇ ਚੰਗੇ ਨੇ, ਉਹ ਸਭ ਜਾਣੀ ਜਾਣਦੇ, ਆਪਾਂ ਨੂੰ ਨਹੀਂ ਕੋਈ ਪਤਾ ਹੈਗਾ ਇਸ ਚੀਜ਼ ਬਾਰੇ, ਨਾ ਆਪਾਂ ਜਾਣਨਾ ਚਾਹੁੰਦੇ ਹਾਂ। ਅਸੀਂ ਤਾਂ ਬਸ ਸਾਨੂੰ ਪਤਾ ਵੀ ਬਾਣੀ ਸੱਚੀ ਹੈ ਜਾਂ ਸਾਡਾ ਮਹਾਰਾਜ ਸੱਚਾ ਹੈ, ਹੋਰ ਕੋਈ ਨਹੀਂ ਹੈਗਾ। ਤੇ ਜੋ ਜਿੱਦਾਂ ਮਹਾਰਾਜ ਜੀਵਨ ਦਾ ਦੇ ਕੇ ਗਏ, ਅਸੀਂ ਉਸ ਚੀਜ਼ ਹਿਸਾਬ ਨਾਲ ਜੀਂਦੇ ਹਾਂ। ਤੇ ਜੋ ਵੀ ਦੁਖੀ ਆ, ਹਾਂ ਨਿਹੰਗ ਸਿੰਘ ਦੁੱਖ 'ਚ ਵੀ ਸੁੱਖ ਹੀ ਨੇ। ਕਿਉਂ ਸੁਖੀ ਨੇ? ਕਿ ਮਾਣਾ ਮਹਾਰਾਜ ਨੇ ਭਾਣਾ ਦੱਸਿਆ ਹੈ, ਭਾਣਾ ਮੰਨਣਾ ਹੁਕਮ ਤੇ ਭਾਣਾ ਹੀ ਆ, ਠੀਕ ਆ ਨਾ
ਜਿਵੇਂ ਕਈ ਵਾਰ ਲੋਕ ਡਿਮਾਂਡ ਤਾਂ ਨਹੀਂ ਕਰਦੇ ਕਿ ਬਈ ਸਰਬਲੋਹ ਦੇ ਬਰਤਨ ਦੇ ਵਿੱਚ ਦੇਵੇ, ਸਰਬਲੋਹ ਦੇ ਭਾਂਡੇ 'ਚ ਦੇਵੇ?
ਜੀ। ਬਾਬਾ ਜੀ ਚਾਹੁੰਦੇ ਨੇ ਲੋਕ, ਤੇ ਹੁਣ ਤੁਸੀਂ ਆਪ ਸੋਚੋ ਵੀ ਅਸੀਂ ਪ੍ਰਚਾਰ ਤੁਹਾਡੇ ਮਾਧਿਅਮ ਰਾਹੀਂ ਤਾਂ ਹੀ ਕਰਨਾ ਚਾਹੁੰਦੇ ਹਾਂ, ਸਾਨੂੰ ਨਹੀਂ ਵੀ ਸਾਡੀ ਦੁਕਾਨਦਾਰੀ, ਸਾਨੂੰ ਚਾਹੁੰਦੇ ਹਾਂ ਵੀ ਸਾਡਾ ਪੰਜਾਬ ਸੁਖੀ ਵਸੇ ਹੈ ਨਾ ਤੇ ਸਵਸਥ ਰਹੇ ਹੈ ਨਾ। ਜੇ ਤੁਹਾਨੂੰ ਪਤਾ ਵੀ ਸਰਬਲੋ ਇੰਨੇ ਫਾਇਦੇਮੰਦ ਆ, ਅਸੀਂ ਤੁਹਾਨੂੰ ਪਤਾ ਵੀ ਅਸੀਂ ਵੀ ਕਿੰਨੇ ਕੁ ਦੀ ਸੇਵਾ ਕਰ ਸਕਦੇ ਹਾਂ ਨਾ। ਸਰਬਲੋ ਮਹਾਰਾਜ ਦੀ ਸੇਵਾ ਬਹੁਤ ਵੱਡੀ ਆ, ਇੱਕ ਇੱਕ ਬਾਟੇ ਨੂੰ ਰੇਤੇ ਨਾਲ ਮਾਂਜਣਾ ਪੈਂਦਾ ਆ ਲਗਾਤਾਰ ਨਾਲ ਹੁੰਦੇ ਆ ਨਾ ਜੀ, ਸੁੱਕ ਮਾਂਜ ਕਰਨੀ ਪੈਂਦੀ ਆ। ਤੇ ਤੁਸੀਂ ਆਪਣੇ ਘਰੇ ਪਹਿਰਾ ਕਰੋ, ਜ਼ਰੂਰ ਕਰੋ ਪਹਿਰਾ। ਤੇ ਰਹੀ ਗੱਲ ਵੀ ਸਾਨੂੰ ਕੋਈ ਉਹ ਨਹੀਂ ਸੀਗਾ ਵੀ ਤੁਸੀਂ ਇਹ ਚੀਜ਼ ਨੋਟ ਕਰਿਓ, ਤੁਸੀਂ ਹੋਰ ਵੀ ਇੰਟਰਵਿਊ ਆਈਆਂ ਹੋਣਗੀਆਂ ਵੀ ਜਿੱਥੇ ਵੀ ਨਿਹੰਗ ਸਿੰਘ ਫੌਜਾਂ ਨੇ ਪਹਿਰਾ ਲਾਇਆ ਜਾਂ ਕੋਈ ਵੀ ਕਾਰਜ ਸ਼ੁਰੂ ਕਰਿਆ ਤਾਂ ਉਹ shardai ਦਾ ਹੀ ਕਿਉਂ ਕਰਿਆ? ਕੋਈ ਹੋਰ ਸੌਖਾ ਕੰਮ ਵੀ ਕਰ ਸਕਦੇ ਸੀ।
ਬਿਲਕੁਲ, ਮੇਰੇ ਦਿਮਾਗ ਦੇ ਵਿੱਚ ਹੀ ਇਹ ਗੱਲ ਆ ਰਹੀ ਸੀ ਕਿ ਕੋਈ ਹੋਰ ਵੀ ਕੰਮ ਕਰ ਸਕਦੇ ਸੀ ਨਾਲ ਨਾਲ।
ਜੀ ਜੀ, ਉਹੀ ਕਹਿਣਾ, ਨਹੀਂ ਤਾਂ ਪਾਣੀ ਦੇ ਵਿੱਚ ਕੀ ਕਹਿੰਦੇ ਆਪਾਂ ਗੂੰਦ ਕਤੀਰਾ ਪਾ ਕੇ ਨਿੰਬੂ ਨਿਚੋੜ ਕੇ ਵੀ ਖੜ ਸਕਦੇ ਸੀ। ਕੋਈ ਵੀ ਪਹਿਰਾ ਉਹਦਾ ਮਹਾਰਾਜ ਨੇ ਚਲਾਉਣਾ ਸੀ, ਚਲਾ ਦੇਣਾ ਸੀ। ਬਟ ਇਹੀ ਕਿਉਂ? ਸਾਰੇ ਦੁਨੀਆ ਨੂੰ ਸੋਚਣਾ ਚਾਹੀਦਾ ਵੀ ਅਸੀਂ ਚਾਹੁੰਦੇ ਹਾਂ, ਸਾਨੂੰ ਮਹਾਰਾਜ ਨੇ ਬਾਣਾ ਦਿੱਤਾ ਆ, ਉਹੀ ਸਾਰੇ ਪੈਂਟਾਂ ਸ਼ਰਟਾਂ ਬਹੁਤ ਚੀਜ਼ਾਂ ਬਣਦੀਆਂ ਨੇ, ਅਸੀਂ ਉਹ ਵੀ ਨਹੀਂ ਪਾਉਂਦੇ। ਕਿਉਂ ਨਹੀਂ ਪਾਉਂਦੇ? ਕਿਉਂਕਿ ਅਸੀਂ ਇਹ ਕਲਯੁਗੀ ਜੀਵ ਹਾਂ, ਆਪਾਂ ਨੂੰ ਨਹੀਂ ਪਤਾ ਇਹ ਕਲਯੁੱਗ ਵਿੱਚ ਹੈ ਨਾ ਸਭ ਦੁੱਖ ਭਰ ਰਹੇ ਨੇ, ਹੈ ਨਾ। ਨਾਨਕ ਦੁਖੀਆ ਸਭ ਸੰਸਾਰ, ਸਾਰੇ ਦੁਖੀ ਨੇ। ਬਟ ਨਿਹੰਗ ਸਿੰਘ ਕਿਉਂ ਸੁਖੀ ਨੇ? ਕਿਉਂ ਆਪਣਾ ਉਹਨਾਂ ਨੇ ਸੰਸਾਰ ਵੱਲ ਪਿੱਠ ਕਰੀ ਹੋਈ ਆ। ਜਿੱਦਾਂ ਮਹਾਰਾਜ ਨੂੰ ਖੁਸ਼ ਲੱਗ, ਤੁਸੀਂ ਆਪਦੇ ਪਤੀ ਨੂੰ, ਆਪਣੀ ਪਤਨੀ ਨੂੰ, ਕੋਈ ਮਾਂ ਪਿਓ ਨੂੰ ਵੀ ਖੁਸ਼ ਨਹੀਂ ਕਰ ਸਕਦੇ ਆਪਾਂ। ਅੱਜ ਦਾ ਸਮਾਂ ਇੰਨਾ ਮਾੜਾ ਆ, ਮਾੜਾ ਚੱਲ ਰਿਹਾ, ਤਾਂ ਕਿਉਂ ਆਪਾਂ ਉਹਨੂੰ ਉੱਧਰ ਨੂੰ ਧਿਆਨ ਦੇ ਆਪਾਂ ਆਪਣੇ ਮਹਾਰਾਜ ਨੂੰ ਖੁਸ਼ ਕਰੀਏ।
ਮਾੜਾ ਚੱਲਦਾ।
ਅਕਾਲ ਪੁਰਖ ਮਹਾਰਾਜ ਕੱਲਿਆਂ ਨੂੰ ਜਨਮ ਦਿੱਤਾ, ਕੱਲਿਆਂ ਨੂੰ ਲੈ ਕੇ ਜਾਣਾ ਆ, ਕੱਲਿਆਂ ਦੀ ਹਜ਼ੂਰੀ ਉੱਥੇ ਖੜਨਾ ਆ, ਆਪਾਂ ਕੱਲਿਆਂ ਨੇ ਜਵਾਬ ਦੇਣੇ ਨੇ, ਠੀਕ ਹੈ ਨਾ। ਇਸ ਕਰਕੇ ਉਸ ਮਹਾਰਾਜ ਨੂੰ ਚੰਗੇ ਲੱਗੋ ਅਤੇ ਮਹਾਰਾਜ ਨੇ ਆਪਾਂ ਨੂੰ ਚੰਗੇ ਰੱਖਣ ਵਾਸਤੇ ਚੀਜ਼ਾਂ ਦਿੱਤੀਆਂ ਨੇ, ਬਾਣਾ ਦਿੱਤਾ ਆ, ਸ਼ਸਤਰ ਦਿੱਤੇ ਨੇ ਅਤੇ ਸ਼ਰਦਾਈਆਂ ਦਿੱਤੀਆਂ ਨੇ ਸਿਹਤ ਵਾਸਤੇ, ਸਿਹਤ ਵਾਸਤੇ।
ਦਿੱਤੀਆਂ ਸਿਹਤ ਵਾਸਤੇ ਕਿ ਉਹ ਹਾਂ
ਅਸੀਂ ਉਹੀ ਕਹਿਣਾ ਵੀ ਅਸੀਂ ਜੇ ਬਿਜ਼ਨਸ ਹੀ ਕਰਨਾ ਹੁੰਦਾ ਅਸੀਂ ਕੋਈ ਹੋਰ ਕਰ ਲੈਂਦੇ, ਸਾਨੂੰ ਕੀ ਲੋੜ ਤੀ ਇੰਨੀ ਮਿਹਨਤ ਕਰਨ ਦੀ ਜੀ, ਹੈ ਨਾ। ਅਤੇ ਅਸੀਂ ਤੁਹਾਡੇ ਲਈ ਕਰ ਰਹੇ ਹਾਂ, ਅਸੀਂ ਤਾਂ ਲੋਕਾਂ ਨੂੰ ਦੱਸਦੇ ਹਾਂ ਵਾਰ-ਵਾਰ ਵੀ ਆਹ ਪਾਉਂਦੇ ਹਾਂ ਅਸੀਂ, ਆਹ ਪਾਉਂਦੇ ਹਾਂ, ਵੀ ਤੁਸੀਂ ਵੀ ਪਾਓ। ਐਕਸਟਰਾ ਕੁਛ ਵੀ ਨਹੀਂ ਹੈਗਾ, ਕਿਸੇ ਨੂੰ ਨਹੀਂ ਲੱਗਦਾ ਵੀ ਹਾਂ ਐਕਸਟਰਾ। ਇਹ ਤੋਂ ਬਾਅਦ ਜਦੋਂ ਮਰਜ਼ੀ ਕੋਈ ਆ ਕੇ ਸਾਡੇ ਕੋਲ ਸਰਾਣੇ ਖੜ੍ਹ ਖੜ੍ਹ ਕੇ ਵੀ ਦੇਖ।
ਕੋਈ ਆ ਕੇ ਐਂ ਤਾਂ ਨਹੀਂ ਪੁੱਛਦਾ ਜੀ ਬਾਬਾ ਜੀ ਦੱਸ ਦਿਓ ਕੀ ਪਾਉਂਦੇ ਹਾਂ, ਅਸੀਂ ਘਰ ਦੇ ਵਿੱਚ ਬਣਾ ਲਾਂਗੇ?
ਅਸੀਂ ਬਾਬਾ ਜੀ ਤਿੰਨ ਤਿੰਨ ਬੋਰਡ ਲਾਏ ਹੋਏ ਤਾਂ ਹੀ ਲਿਖ ਕੇ ਵੀ ਆਪਣੇ ਘਰੇ ਲਾਉਣ, ਹੈ ਨਾ, ਪ੍ਰਚਾਰ ਹੋਵੇ। ਤੁਹਾਡੇ ਮਾਧਿਅਮ ਰਾਹੀਂ ਵੀ ਦੱਸਦੇ ਹਾਂ, ਉਰੇ ਵੀ ਸਾਨੂੰ ਲੋਕ ਆ ਕੇ ਦੇਖ ਲੈਂਦੇ ਆ ਅਤੇ ਉਹਨਾਂ ਨੂੰ ਨਾਲ ਐਕਸਟਰਾ ਵੀ ਦੱਸਦੇ ਆ ਵੀ ਹਾਂ ਵੀ ਨੰਗੇ ਪੈਰੀ ਲਾਉਣਾ ਆ ਅਤੇ ਸਿਰ ਢੱਕ ਕੇ ਲਾਉਣਾ, ਸਤਿਕਾਰ ਰੱਖਣਾ ਆ, ਮਹਾਰਾਜ ਹਾਜ਼ਰ ਨਾਜ਼ਰ ਰਹਿੰਦੇ ਨੇ ਉਰੇ।
ਬਿਲਕੁਲ, ਜਿਵੇਂ ਨੰਗੇ ਪੈਰੀ ਮੈਂ ਸਾਰੇ ਨਿਹੰਗ ਵੀ ਦੇਖ ਪਾ ਰਿਹਾ, ਨਿਹੰਗ ਫੌਜਾਂ ਸਾਰੇ ਨੰਗੇ ਪੈਰੀ, ਇੰਨਾ ਸਨਮਾਨ ਜਿਹੜਾ ਆ ਉਰੇ ਕੀਤਾ ਜਾਂਦਾ।
ਜੀ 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 ਬਾਬਾ ਜੀ ਇਹਦੇ ਸਿਰ 'ਤੇ ਹੀ ਆ, ਕਿਉਂਕਿ ਸਿਹਤ ਆ ਤਾਂ ਸਾਰਾ ਕੁਛ ਆ।
ਇਹ ਤਾਂ ਸਾਰਾ ਕੁਝ ਹੈ।
ਹਾਂਜੀ ਹਾਂ ਹਾਂ, ਅਤੇ ਬਾਣੀ ਦਾ ਪਹਿਰਾ ਹੁੰਦਾ ਹੈ ਨਾਲ, ਫਿਰ ਸੱਚਮਤਾ ਰੱਖਣੀ ਪੈਂਦੀ ਹੈ।
ਬਿਲਕੁਲ
ਹਾਂਜੀ ਹਾਂ, ਬਾਕੀ ਧੰਨਵਾਦ ਜੀ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਇੱਕ ਵਾਰ ਫੇਰ ਤੋਂ ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਸਿੰਘ ਸਾਹਿਬਾਨ ਨੇ ਵੀ ਜਿਹੜੇ ਰਗੜਾ ਲਾ ਰਹੇ ਨੇ ਤੇ ਲੋਕ ਵੀ ਬੜੀ ਦੂਰੋਂ ਦੂਰੋਂ ਪਹੁੰਚਦੇ ਨੇ।
ਹਾਂਜੀ ਹਾਂਜੀ।
ਸਭ ਤੋਂ ਚੰਗੀ ਗੱਲ ਜਿਹੜੀ ਮੈਨੂੰ ਲੱਗਦੀ ਹੈ ਉਹ ਇਹ ਲੱਗਦੀ ਹੈ ਕਿ 10 ਸਾਲ ਦੇ ਤੱਕ ਦੇ ਬੱਚੇ ਨੂੰ ਜੇ ਜਪਜੀ ਸਾਹਿਬ ਦੀ ਬਾਣੀ ਸੁਣਾਵੇਗਾ ਤਾਂ ਉਸ ਨੂੰ shardai ਜਿਹੜੀ ਮੁਫਤ ਦਿੱਤੀ ਜਾਵੇਗੀ। ਮੁਫਤ ਸ਼ਬਦ ਭਾਵੇਂ ਇੱਕ ਲਾਲਸਾ ਦੇ ਤੌਰ ਤੇ ਦਿੱਤਾ ਹੋਇਆ, ਮੁਫਤ ਸ਼ਬਦ ਭਾਵੇਂ ਸਿਰਫ ਇਹ ਲੱਗਿਆ ਹੋਇਆ ਕਿ ਹਾਂ ਚਲੋ ਮੁਫਤ ਦੇ ਵਿੱਚ ਪੀ ਲਾਂਗੇ, ਮੁਫਤ ਦੇ ਵਿੱਚ ਵਾਲੀ ਗੱਲ ਬੇਸ਼ੱਕ ਹੈ, ਪਰ ਇੱਕ ਐਸੀ ਕੋਸ਼ਿਸ਼ ਵੀ ਹੈ ਕਿ ਗੁਰਬਾਣੀ ਦੇ ਲੜ ਲਾ ਦਈਏ, ਕਿ ਕਿਸੇ ਨੂੰ ਕਹਿ ਦਈਏ ਕਿ ਇੱਕ ਚੰਗੇ ਰਾਹ ਵੀ ਤੁਰ ਲਈਏ, ਉਸ ਪਰਮਾਤਮਾ ਨੂੰ ਵੀ ਚੇਤੇ ਰੱਖਿਆ ਜਾਵੇ। ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਬੇਸ਼ੱਕ ਆਉਂਦੇ ਨੇ, ਪਰ ਇਨਸਾਨ ਜਦੋਂ ਉਸ ਰੱਬ ਨਾਲ ਜੁੜਦਾ ਏ, ਉਸ ਰੱਬ ਨਾਲ ਤੰਦਾਂ ਜੁੜ ਜਾਂਦੀਆਂ ਨੇ, ਤਾਂ ਉਸ ਨੂੰ ਕੋਈ ਵੀ ਮੁਸੀਬਤ ਮੁਸੀਬਤ ਨਹੀਂ ਲੱਗਦੀ, ਕੋਈ ਵੀ ਗੱਲ ਐਸੀ ਨਹੀਂ ਲੱਗਦੀ ਕਿ ਹਾਂ ਮੇਰੇ ਮਗਰ ਕੋਈ ਚੀਜ਼ ਪੈ ਸਕਦੀ ਹੈ, ਕਿਉਂਕਿ ਉਸ ਨੂੰ ਉਸ ਪਰਮਾਤਮਾ 'ਤੇ ਯਕੀਨ ਹੀ ਐਡਾ ਹੋ ਜਾਂਦਾ। ਮੁੰਡੇ ਨਵੇਂ ਨਵੇਂ ਮੁੰਡੇ ਉਰੇ ਪਹੁੰਚਦੇ ਨੇ, ਕਈਆਂ ਨੇ ਤਾਂ ਇਹ ਪਹਿਲੀ ਵਾਰ ਜਿਵੇਂ ਵੇਖਿਆ ਹੁੰਦਾ ਹੈ, ਕਈ ਕਈ ਜਿਵੇਂ ਆਪਾਂ ਕਹਿ ਰਹੇ ਸੀ ਹੁਣ ਇੱਕ ਮੁੰਡੇ ਨਾਲ ਆਪਾਂ ਗੱਲ ਕੀਤੀ ਆ, ਇੱਕ ਸਿੰਘ ਨਾਲ ਗੱਲ ਕੀਤੀ ਸੀ, ਤਾਂ ਉਹਨਾਂ ਨੇ ਵੀ ਦੱਸਿਆ ਸੀ ਕਿ ਮੈਂ ਖੁਦ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਸ ਦਾ ਸੇਵਨ ਕਰ ਰਿਹਾ ਹਾਂ। ਕੋਲਡ ਡਰਿੰਕ, ਕੋਕ, ਕੌਫੀਆਂ, ਚਾਹਾਂ ਬਥੇਰੀਆਂ ਪੀਂਦੇ ਹਾਂ, ਪਰ ਇਹ ਚੀਜ਼ ਵੀ ਆਪਾਂ ਨੂੰ ਜ਼ਰੂਰ ਛਕਣੀ ਚਾਹੀਦੀ ਹੈ। ਬਹੁਤ ਸੋਹਣੀ ਆਪਾਂ ਤੁਹਾਨੂੰ ਬਣਦੀ ਵੀ ਦਿਖਾਈ ਹੈ ਕਿਵੇਂ ਸਿੰਘ ਸਾਹਿਬਾਨ ਜਿਹੜੇ ਨੇ ਰਗੜਾ ਲਾਉਂਦੇ ਨੇ, ਨਿਹੰਗ ਸਿੰਘ ਰਗੜਾ ਲਾਉਂਦੇ ਨੇ, ਗੁਰਬਾਣੀ ਦਾ ਜਾਪ ਨਾਲ ਨਾਲ ਕੀਤਾ ਜਾਂਦਾ ਹੈ ਤੇ ਉਹਦੇ ਨਾਲ ਬੜਾ ਵਧੀਆ ਜਿਹੜਾ ਇੱਕ ਮਾਹੌਲ ਤਿਆਰ ਹੋ ਜਾਂਦਾ ਹੈ, ਉਨਾ ਹੀ ਪਿਆਰ, ਉਨਾ ਹੀ ਰਸ ਉਸ ਸ਼ਰਧਾਈ ਦੇ ਵਿੱਚ ਵੀ ਪਹੁੰਚ ਜਾਂਦਾ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।